ਇਹ ਲੁੱਟ ਖੋਹ ਵਾਲੀ ਵਾਰਦਾਤ ਹੋਈ ਸੀ ਤੁਹਾਡੇ ਨਾਲ ਅੱਜ?
ਹਾਂਜੀ ਹਾਂਜੀ, ਉਹ ਸਾਡੇ ਬੇਟੇ ਨਾਲ ਹੋਈ ਸੀਗੀ ਜੀ। ਹਾਂਜੀ, ਮੈਂ ਉਹ ਸਰ ਉਹ ਆ ਰਹੇ ਸੀਗੇ nangal ਤੋਂ।
ਹਾਂਜੀ।
ਆਪਣਾ ਨਹਿਰੋਂ ਨਹਿਰ।
ਹਾਂਜੀ।
ਜਿੱਥੇ ਇੱਕ ਜ- ਆਪਣਾ ਜਵਾਹਰ ਮਾਰਕੀਟ ਦੇ ਸਾਹਮਣੇ ਛੋਟਾ ਪੁਲ ਹੈਗਾ ਨਾ, ਉਰਲਾ ਪਾਸਾ, ਇੱਕ ਤਾਂ ਐਮਪੀ ਕੋਠੀ ਹੈ, ਇੱਕ ਉਰਲਾ ਪਾਸਾ ਹੈਗਾ।
ਜੀ। ਜੀ।
ਹਾਂਜੀ, ਉੱਥੇ ਤੇ ਉਹ ਬੇਟਾ ਆ ਰਿਹਾ ਸੀਗਾ ਜਣੀ nangal ਵੱਲ ਤੋਂ।
ਜੀ।
ਤੇ ਉਹਨੇ ਉਹਨੇ ਆਪਣੀ ਮੰਮੀ ਲੈਣਾ ਸੀਗਾ, ਉਹ ਦਵਾਈ ਲੈਣ ਗਏ ਸੀਗੇ ਐਮਪੀ ਦੀ ਕੋਠੀ ਤੇ।
ਜੀ ਜੀ।
ਤੇ ਉੱਥੇ ਬੈਠ ਹਾਂਜੀ, ਉਹ ਉੱਥੇ ਬੈਠੇ ਸੀਗੇ ਤੇ ਰਸਤੇ 'ਚ ਬੰਦਾ ਕੋਈ ਮਿਲਦਾ ਕਾਲੇ ਰੰਗ ਦਾ ਉਹਨੂੰ ਉਹਨੂੰ
ਅੱਛਾ ਜੀ।
ਚਿੱਟੇ ਰੰਗ ਦੀ ਟੀ-ਸ਼ਰਟ ਪਾਈ ਤੇ ਜੀਨ ਸੀਗੀ ਪਾਈ, ਉਹਦਾ ਰੰਗ ਦਾ ਕਾਲਾ ਸੀਗਾ ਬੰਦਾ, ਪੈਂਤੀ ਕੁ ਸਾਲ ਉਮਰ ਆ ਉਹਦੀ।
ਜੀ।
ਉਹ ਬੰਦੇ ਨੇ ਹੱਥ ਦਿੱਤਾ ਬੇਟੇ ਨੂੰ ਲਿਫਟ ਵਾਸਤੇ।
ਜੀ।
ਤੇ ਹੱਥ ਦਿੱਤਾ ਉਹਨੇ ਤੇ ਉਹਨੂੰ ਬਿਠਾ ਲਿਆ ਤੇ ਉਹ ਕਹਿੰਦਾ ਕਿੱਥੇ ਤੱਕ ਜਾਣਾ? ਕਹਿੰਦਾ ਮੈਂ ਐਮਪੀ ਦੀ ਕੋਠੀ ਤੱਕ ਜਾਣਾ, ਵੀ ਮੇਰੀ ਘਰ ਵਾਲੀ ਬਿਮਾਰ ਆ, ਮੈਂ ਦਵਾਈ ਲੈਣ ਜਾਣਾ। ਕਹਿੰਦਾ ਮੈਨੂੰ ਐਮਪੀ ਦੀ ਕੋਠੀ ਦਾ ਲਿਫਟ ਦੇ ਦਿਓ।
ਜੀ।
ਬੇਟੇ ਨੇ ਕਿਹਾ ਚਲੋ ਬਹਿ ਜਾਓ। ਉਹ ਥੋੜਾ ਜਿਹਾ ਅੱਗੇ ਗਿਆ, ਉਹਨੂੰ ਚੱਕ ਚਾਕੂ ਰੱਖਦਾ ਉਹਦੇ ਉੱਤੇ।
ਜੀ। ਓਕੇ।
ਗਰਦਨ ਤੇ ਚਾਕੂ ਰੱਖ ਕੇ ਕਹਿੰਦਾ ਸਾਈਡ ਨੂੰ ਲਗਾ ਲਾ, ਕਹਿੰਦਾ ਮੋਟਰਸਾਈਕਲ ਉਹਨੂੰ ਲਗਾਣੀ ਪੈ ਗਈ, ਚਾਕੂ ਰੱਖਤਾ ਉਹਨੇ।
ਠੀਕ ਹੈ।
ਤੇ ਉਹ ਕਹਿੰਦਾ ਜੋ ਵੀ ਹੈਗਾ ਤਾਂ ਉਹ ਕਹਿੰਦਾ ਕੱਢ ਦੇ। ਉਹਦੀ ਚੈਨੀ ਸੀਗੀ, ਉਹ ਖੋਲ ਲਈ ਉਹਨੇ।
ਹੂੰ।
ਫੋਨ ਲੈ ਲਿਆ। ਅਸੀਂ ਇੱਧਰੋਂ ਫੋਨ ਕਰੀ ਜਾਂਦੇ, ਉੱਧਰੋਂ ਵੀ ਮੰਮੀ ਫੋਨ ਕਰੀ ਜਾਂਦੀ ਸੀਗੀ ਕਿ ਆਇਆ ਨਹੀਂ।
ਹੂੰ।
ਚਾਰ ਕੁ ਵਜੇ ਦਾ ਟਾਈਮ, ਚਾਰ ਸਵਾ ਚਾਰ ਦਾ ਟਾਈਮ ਸੀਗਾ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਉਹ ਆਇਆ ਨਹੀਂ। ਫਿਰ ਜਿੱਦਾਂ ਹੁਣ ਸਾਨੂੰ ਬੇਟੇ ਨੇ ਦੱਸਿਆ, ਫਿਰ ਉਹ ਬੰਦਾ ਉਹਨੂੰ ਕਹਿੰਦਾ ਵੀ ਮੈਨੂੰ ਪੈਸੇ ਦੇ, ਕਹਿੰਦਾ ਮੈਂ ਚਿੱਟਾ ਲਾਣਾ। ਕਹਿੰਦਾ ਉਹ ਉਹ ਕਹਿੰਦਾ ਮੇਰੇ ਕੋਲ ਤਲਾਸ਼ੀ ਲੈ ਲੈ, ਕਹਿੰਦਾ ਮੇਰੇ ਕੋਲ ਹੈ ਨਹੀਂ, ਵੀਹ ਰੁਪਏ ਨਿਕਲੇ ਉਹਦੇ ਕੋਲ। ਉਹਦਾ ਫੋਨ ਵੀ ਲੈ ਲਿਆ ਤੇ ਚੈਨ ਵੀ ਖੋਲ ਲਈ ਉਹਨੇ। ਝੋਟਾ ਮਾਰਿਆ ਚੈਨ ਤੇ, ਉਹ ਗਲੇ ਤੇ ਨਿਸ਼ਾਨ ਲੱਗਿਆ ਹੈਗਾ ਉਹਦੇ ਸੱਜੇ ਪਾਸੇ ਨਾ।
ਠੀਕ ਹੈ।
ਗਲਾ ਕਾਫੀ ਛਿੱਲ ਹੋ ਗਿਆ।
ਓਕੇ।
ਫਿਰ ਉਹ ਕਹਿੰਦਾ ਕਿਸੇ ਤੋਂ ਪੈਸੇ ਮੰਗਾ, ਕਹਿੰਦਾ ਕਹਿੰਦਾ ਮੈਂ ਆਪਣੇ ਡੈਡੀ ਨੂੰ ਬੁਲਾ ਲਾਂ ਤੇ ਉਹ ਤੁਹਾਨੂੰ ਪੈਸੇ ਦੇ ਦਿੰਦਾ।
ਹੂੰ।
ਕਹਿੰਦਾ ਨਾ, ਘਰਦਿਆਂ ਨੂੰ ਨਹੀਂ ਬੁਲਾਣਾ, ਕਹਿੰਦਾ ਆਪਣਾ ਮੁੰਡਾ ਬੁਲਾ ਕੋਈ ਯਾਰ ਦੋਸਤ। ਕਹਿੰਦਾ ਛੇਤੀ ਕਰ, ਮੈਂ ਕਹਿੰਦਾ ਵੀ ਚਿੱਟਾ ਲਾਣਾ ਕਹਿੰਦਾ।
ਠੀਕ ਹੈ।
ਉਹ ਕਹਿੰਦਾ ਯਾਰ ਦੋਸਤਾਂ ਕੋਲ, ਕਹਿੰਦਾ ਮੇਰੇ ਕੋਲ ਜਾ ਮੇਰੇ ਕੋਲ ਹੈ ਨਹੀਂ ਪੈਸੇ, ਕਹਿੰਦਾ ਯਾਰ ਦੋਸਤਾਂ ਕੋਲ ਕਿੱਥੇ ਹੋਣਾ ਕਹਿੰਦਾ ਪੈਸੇ।
ਠੀਕ ਹੈ।
ਤੇ ਇੰਨੀ ਦੇਰ ਨੂੰ ਫਿਰ ਉਹ ਮ, ਕਹਿੰਦਾ ਕੜਾ ਖੋਲ, ਕੜਾ ਵੀ ਚਾਂਦੀ ਦਾ ਪਾਇਆ ਸੀਗਾ ਉਹਨੇ ਕਾਫੀ ਮੋ- ਮੋਟਾ ਕੜਾ ਦਾ ਭਾਰਾ। ਉਹ ਕਹਿੰਦਾ ਮੈਂ ਬਾਬੇ ਦਾ ਪਾਇਆ ਵੀ ਇੰਨੇ ਤੈਨੂੰ ਦੇਣਾ, ਤੂੰ ਬਾਕੀ ਜੋ ਤੇ ਫੋਨ ਵੀ ਮੇਰੇ ਤੋਂ ਲੈ ਲੈ ਵੀ ਚੈਨੀ ਵੀ ਲੈ ਲੈ ਵੀ ਤੂੰ ਜਾ।
ਠੀਕ ਹੈ ਜੀ।
ਤੇ ਉਹ ਕਹਿੰਦਾ ਨਹੀਂ, ਮੈਂ ਕਹਿੰਦਾ ਹਾਂਜੀ ਨਹੀਂ, ਚਾਂਦੀ ਸੀਗੀ ਜੀ, ਝੂਠ ਨਹੀਂ ਬੋਲਣਾ, ਚਾ- ਚਾਂਦੀ ਸੀਗੀ ਚਾਂਦੀ।
ਚੈਨੀ ਸੋਨੇ ਦੀ? ਚੈਨੀ ਕਾਹਦੀ ਸੀਗੀ ਜੀ? ਠੀਕ ਹੈ।
ਤੇ ਕਹਿੰਦਾ ਆਪਣੇ ਯਾਰ ਦੋਸਤਾਂ ਨੂੰ ਮੰਗਾ ਕਿਸੇ ਨੂੰ। ਉਹ ਜੇ ਇੰਨੀ ਦੇਰ ਨੂੰ ਉਹ ਜਿੱਦਾਂ ਲੁੱਟ ਖੋਹ ਦੀ ਦਾ ਅਮ, ਤਲਾਸ਼ੀ ਵੀ ਪੂਰੀ ਲਈ ਉਹਨੇ ਤੇ ਉਹ ਕੋ ਬੰਦਾ ਜਾਂਦਾ ਰਿਹਾ ਨਾ, ਮੁੰਡੇ ਸਾਡੇ ਧਿਆਨ ਭਟਕਾਤਾ ਦਾ।
ਠੀਕ ਹੈ। ਹੂੰ।
ਕਹਿੰਦਾ ਹਲੋ, ਕਹਿੰਦਾ ਇੱਕ ਮਿੰਟ ਖੜੀ। ਤੇ ਉਧਰ ਲੱਪੇ ਦੇਖਿਆ ਸਾਡੇ ਮੁੰਡੇ ਨੇ ਕੁੜੀ ਮਾਰੀ, ਉਹਦੇ ਕੋਲ ਫੋਨ ਵੀ ਖੋਹ ਲਿਆ ਤੇ ਚੈਨੀ ਵੀ ਖੋਹ ਲਈ। ਤੇ ਉੱਥੋਂ ਹੱਥੋਂ ਪਾਈ ਹੋ ਪਏ ਇਹ। ਫਿਰ ਮੁੰਡੇ ਧੱਕਾ ਦਿੱਤਾ, ਨੱਠ ਗਿਆ ਉਹ। ਉਹ ਜਿਹੜਾ ਆਪਣਾ ਸਾਡਾ ਰੋੜੀ ਹੈਗੀ ਨਾ, ਵਿੱਚੋਂ ਕੱਚਾ ਰਸਤਾ ਹੁੰਦਾ ਹੈ
ਜੀ।
ਜੱਟ ਜੱਟ ਪੁਲ ਵੱਲ, ਉਧਰ ਨੱਠ ਗਿਆ ਬੰਦਾ ਉਹ। ਉਹ ਫਿਰ ਮੁੰਡਾ ਮੇਰਾ ਥੋੜੀ ਦੇਰ ਬਾਅਦ ਗਿਆ, ਫਿਰ ਪਿੱਛੇ ਮੁੜਿਆ, ਉਹਨੂੰ ਦੇਖਿਆ ਚਾਕੂ ਨਾਲ ਚਾਕੂ ਨਾ ਮਾਰ ਦੇਵੇ ਇਹ।
ਹੂੰ।
ਫਿਰ ਉਹ ਮੁੰਡਾ ਘਰ ਨੂੰ ਆ ਗਿਆ, ਫਿਰ ਸਹਿਮਿਆ ਹੋਇਆ ਸੀਗਾ ਕਾਫੀ ਦੇਰ। ਅਸੀਂ ਵੀ ਇਹਨੂੰ ਖਿੱਚਦੇ ਰਹੇ, ਮੈਂ ਕਿਹਾ ਤੂੰ ਸਾਡਾ ਫੋਨ ਨਹੀਂ ਚੱਕਿਆ। ਕਹਿੰਦਾ ਮੇਰੀ ਮੰਮੀ ਫੋਨ ਕਰਦੀ, ਤੂੰ ਫੋਨ ਨਹੀਂ ਚੱਕਿਆ। ਉਹਨੂੰ ਤਾਂ ਜ਼ਿਆਦਾ ਦੱਸਿਆ ਨਹੀਂ, ਮੈਂ ਗਾਲਾਂ ਗੂਲਾਂ ਕੱਢੀਆਂ ਉਹਨੂੰ। ਮੈਂ ਕਿਹਾ ਫੋਨ ਚੱਕ ਲਈ ਜਾਂਦਾ। ਮੈਂ ਕਿਹਾ ਚਲ ਮੋਟਰਸਾਈਕਲ ਤੇ ਨਹੀਂ ਸੁਣਦਾ ਹੁੰਦਾ ਕਿਸੇ ਵੇਲੇ।
ਹੂੰ।
ਤੇ ਫਿਰ ਉਹਨੇ ਮੇ- ਅਹ ਮੈਨੂੰ ਦੱਸਿਆ, ਆਪਣੀ ਮੰਮੀ ਨੇ ਦੱਸਿਆ ਨਾ, ਹਸਪੀਟਲ ਚੱਲਿਆ ਦਵਾਈ ਲੈਣ।
ਜੀ।
ਫਿਰ ਉਹਨੂੰ ਉੱਥੇ ਦ- ਅਹ ਦੱਸੀ ਇਹ ਗੱਲਬਾਤ ਵੀ ਏਦਾਂ ਦਾ ਮੇਰੇ ਨਾਲ ਹੋਇਆ। ਫਿਰ ਉਹ ਘਰ ਵਾਲੀ ਨੇ ਮੇਰੇ ਨਾਲ ਗੱਲ ਕੀਤੀ। ਮੈਂ ਕਿਹਾ ਕੋਈ ਗੱਲ ਨਹੀਂ, ਫੇਰ ਹਸਪੀਟਲ ਗਏ ਤੇ ਉੱਥੇ ਫਿਰ ਉਹ ਦੂਏ ਪੱਤਰਕਾਰ ਕਾ ਅਭੀ ਰਾਣਾ ਜੀ ਖੜੇ ਸੀਗੇ।
ਹੂੰ।
ਤੇ ਉਹਨਾਂ ਨੇ ਸਾਨੂੰ ਪੁੱਛਿਆ ਵੀ ਕਿੱਦਾਂ ਕਿੱਦਾਂ ਕਿਆ ਗੱਲ ਹੋਈ। ਉਹਨਾਂ ਫਿਰ ਪੂਰੀ ਖਬਰ ਉਹਨਾਂ ਨੇ ਸਾਡੀ ਸੁਣੀ ਹੈ ਤੇ ਲਾਈ ਹੈ ਉਹਨਾਂ ਨੇ। ਬਸ ਇਹ ਗੱਲ ਹੋਈ ਹੈ। ਫਿਰ ਉਸ ਤੋਂ ਬਾਅਦ ਥਾਣੇ 'ਚ ਆਏ ਅਸੀਂ।
ਥਾਣੇ ਲਿਖਾਤੀ ਜੀ ਕੰਪਲੇਂਟ?
ਹਾਂਜੀ ਹਾਂਜੀ ਹਾਂਜੀ।
ਅੱਛਾ, ਜਿਹੜਾ ਬੰਦਾ ਸੀਗਾ ਆਵਾਜ਼ ਤੋਂ, ਗੱਲਬਾਤ ਤੋਂ local ਲੱਗਦਾ ਸੀ ਜਾਂ ਬਾਹਰ ਦਾ ਲੱਗਦਾ ਸੀ?
local local local, ਬਿਲਕੁਲ local ਜੀ।
ਓਕੇ।
ਹਾਂਜੀ।
ਅਤੇ ਕੋਈ ਉਹਦਾ ਯਾਨੀ ਕਿ ਕੋਈ ਸ਼ਕਲ ਦਾ ਹੁਲੀਆ, ਕੋਈ ਕਿਸ ਤਰ੍ਹਾਂ ਇੱਦਾਂ ਦਾ ਕੋਈ ਪਛਾਣ ਹੋਈ ਹੈ?
ਹੁਲੀਆ ਕਾਲੇ ਰੰਗ ਦਾ ਹੁਲੀਆ ਸੀਗਾ ਤੇ ਸਫੇਦ ਰੰਗ ਦੀ ਟੀ-ਸ਼ਰਟ ਪਾਈ ਤੇ ਜੀਨ ਪਾਈ ਸੀਗੀ, ਪੈਦਲ ਸੀਗਾ ਉਹ।
ਜੀ। ਤੁਸੀਂ ਕਿੱਦਾਂ ਦੇਖਦੇ ਹੋ ਵੀ ਕੱਲ੍ਹ ਵੀ ਇੱਕ ਕ੍ਰਾਈਮ ਬੜਾ ਤਕੜਾ ਹੋਇਆ ਸੀਗਾ ਜੀ, ਮਰਡਰ ਹੋਇਆ ਪਰਸੋਂ।
ਹਾਂਜੀ, ਇਹ ਫਿਰ ਹੁਣ ਵੱਧ ਰਿਹਾ ਜੀ ਬਹੁਤ। nangal ਦਾ ਤਾਂ ਬਹੁਤ ਬੁਰਾ ਹਾਲ ਹੈ। nangal ਤੇ ਰਹਿਣਾ ਨੂੰ ਬਹੁਤ ਔਖਾ ਕੰਮ ਹੈ ਜੀ। ਦਿਨ ਦਿਹਾੜੇ ਦੇਖ ਲਓ, ਚਾਰ ਵਜੇ ਸਾਡਾ ਮੁੰਡਾ ਘੇਰ ਲਿਆ ਉਹਨੇ।
ਜੀ।
ਚਾਕੂ ਵੀ ਮਾਰ ਸਕਦਾ ਸੀਗਾ, ਮੋਟਰਸਾਈਕਲ ਨਵਾਂ ਹੈਗਾ ਉਹਦੇ ਕੋਲ, ਉਹ ਵੀ ਖੋਹ ਸਕਦਾ ਸੀਗਾ।
ਹੂੰ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ police ਨੂੰ ਅਤੇ ਪ੍ਰਸ਼ਾਸਨ ਨੂੰ ਵੀ ਕੀ ਕਰਨਾ ਚਾਹੀਦਾ?
police ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਜਰਾ ਇੱਧਰ ਜਾ ਗੇੜਾ ਗੂੜਾ ਮਾਰਦਿਆ ਕਰਨ, ਜਿਹੜਾ ਅਹ, ਇੱਧਰ ਆਪਣਾ ਚੱਕਰ ਲਗਾ ਦਿਆ ਕਰਨ। ਰਾਤ ਚਲੋ ਤਾਂ ਦਿਨ ਦਾ ਕੰਮ ਹੈ, ਰਾਤ ਨੂੰ ਤਾਂ ਬਹੁਤ ਔਖਾ ਕੰਮ ਹੈ, ਇਹ ਰਾਤ ਨੂੰ ਕੋਈ ਲੰਘ ਨਹੀਂ ਸਕਦਾ ਹੈਗਾ।
ਜੀ।
ਅਸੀਂ ਤਾਂ ਥਾਣੇ ਵੀ ਇਹੀ ਕਹਿ ਕੇ ਹੱਥ ਜੋੜ ਕੇ ਰਿਕੁਐਸਟ ਕਰਕੇ ਆਏ ਜੀ ਵੀ ਆਪਣੇ ਬੰਦੇ ਬੰਦੇ ਇੱਧਰ ਭੇਜ ਦਿਆ ਕਰੋ ਦਿਨ ਨੂੰ, ਸਿਖਰ ਦੁਪਹਿਰੇ ਲੁੱਟਾਂ ਖੋਹਾਂ ਬਹੁਤ ਹੋ ਰਹੀਆਂ।
ਜੇ ਦਿਨ ਦੇ ਟਾਈਮ ਇਸ ਤਰ੍ਹਾਂ, ਚਾਰ ਵਜੇ ਦਾ ਟਾਈਮ ਤੁਸੀਂ ਦੱਸ ਰਹੇ ਹੋ, ਜੇ ਦਿਨ ਦੇ ਟਾਈਮ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣ ਲੱਗ ਪਈਆਂ ਤਾਂ ਫਿਰ
ਤੇ ਰਾਤ ਨੂੰ ਤਾਂ ਬਹੁਤ ਮੁਸ਼ਕਿਲ ਆ। ਮੈਂ ਅੱਜ ਤੱਕ ਖੁਦ ਟੈਕਸੀ ਚਲਾਉਂਦੇ ਆ, ਸਾਨੂੰ ਹੁਣ ਜਿੱਦਾਂ ਕੋਈ ਪਤਾ, ਸਾਡੇ ਕੋਲ ਪਤਾ ਥੋੜ੍ਹਾ ਨਾ ਸਵਾਰੀ ਕਿੰਨੇ ਵਜੇ ਜਾਂਦੀ ਹੈ, ਕਿੰਨੇ ਵਜੇ ਵਾਪਸ ਆਉਂਦੀ ਹੈ। ਅਸੀਂ ਤਾਂ ਰਸਤਾ ਵੀ ਉਹੀ ਚੁਣਿਆ ਹੋਇਆ, ਹੁਣ ਹੁਣ ਸਾਨੂੰ ਰਸਤਾ ਬਦਲਣਾ ਪੈਣਾ ਜੀ।
ਹੁਣ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਡਰ ਭੈ ਦਾ ਮਾਹੌਲ ਬਣ ਗਿਆ ਹੈ ਹੁਣ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ ਡ- ਡਰ ਭ- ਡਰ ਹੈਗਾ ਜੀ। ਅਸੀਂ ਤਾਂ ਇਹਦਾ ਥਾਣੇ ਜਾ ਕੇ ਆਏ ਹੈਗੇ ਵੀ ਚਲੋ police ਵਾਲੇ ਚੱਕਰ ਚੁੱਕਰ ਮਾਰਦੇ ਕਰਨ ਇੱਧਰ ਰੱਖੇ ਤਾਂ ਚਲੋ ਬਚਾਅ ਹੋ ਜਾਵੇ, ਚੰਗੀ ਗੱਲ ਹੈ ਜੀ।